ਅੱਜ ਸਾਡਾ ਜਿਹੜਾ ਨਾ ਸੰਕੇਤਕ ਇਹ ਧਰਨਾ ਨਹੀਂ ਸੀ, ਇਹ ਮੰਗ ਪੱਤਰ ਸੀ। ਮੰਗ ਪੱਤਰ ਦੇਣ ਆਏ ਆ।
ਅੰਮ੍ਰਿਤਪਾਲ ਸਿੰਘ ਦੇ ਘਰ ਬਾਹਰ ਕਿਸਾਨਾਂ ਨੇ ਲਾ ਲਿਆ ਡੇਰਾ, ਵਾਰਿਸ ਪੰਜਾਬ ਦੇ ਮੁਖੀ ਦੇ ਪਿਤਾ ਨੂੰ ਮਿਲੇਗਾ ਰੱਖੀ ਆ ਮੰਗ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਬਾਹਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੱਡੀ ਇਕੱਤਰਤਾ ਕੀਤੀ ਗਈ ਹੈ, ਜਿਸ ਦੌਰਾਨ ਉਹਨਾਂ ਵੱਲੋਂ ਘਰ ਦੇ ਬਾਹਰ ਟੈਂਟ ਲਗਾ ਕੇ ਕਿਸਾਨੀ ਮੰਗਾਂ ਸੰਬੰਧੀ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਜਾਣੂ ਕਰਵਾਇਆ ਗਿਆ ਹੈ। ਕਿਸਾਨਾਂ ਵੱਲੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੂੰ ਕਿਸਾਨਾਂ ਦੀਆਂ ਸੰਬੰਧਿਤ ਮੰਗਾਂ ਬਾਰੇ ਜਾਣੂ ਕਰਵਾ ਕੇ ਇੱਕ ਮੰਗ ਪੱਤਰ ਸੌਂਪਿਆ ਗਿਆ। ਕਿਸਾਨ ਐਮਐਸਪੀ ਦੇ ਗਰੰਟੀ ਕਾਨੂੰਨ ਸਮੇਤ ਤੇਈ ਫਸਲਾਂ ਤੇ ਐਮਐਸਪੀ ਦੇਣ ਲਈ ਤੇਰਾਂ ਫਰਵਰੀ ਤੋਂ ਹਰਿਆਣੇ ਦੀ ਸਰਹੱਦਾਂ ਤੇ ਬੈਠੇ ਹੋਏ ਹਨ ਅਤੇ ਬੀਤੇ ਦਿਨ ਕਿਸਾਨ ਜਥੇਬੰਦੀਆਂ ਨੇ ਗੈਰ ਭਾਜਪਾ ਸੰਸਦ ਮੈਂਬਰਾਂ ਨੂੰ ਮੰਗ ਪੱਤਰ ਸੌਂਪਣ ਦਾ ਪ੍ਰੋਗਰਾਮ ਉਲੀਕਿਆ ਸੀ। ਇਸੇ ਹੀ ਤਰ੍ਹਾਂ ਪੂਰੇ ਪੰਜਾਬ ਵਿੱਚ ਗੈਰ ਭਾਜਪਾ ਸੰਸਦ ਨੂੰ ਕਿਸਾਨਾਂ ਨੇ ਆਪਣੇ ਮੰਗ ਪੱਤਰ ਦਿੱਤੇ ਹਨ। ਕਿਸਾਨ ਮਜ਼ਦੂਰ ਸੰਬੰਧੀ ਮੰਗਾਂ ਨੂੰ ਲਾਗੂ ਕਰਵਾਉਣ ਲਈ ਤੇਰਾਂ ਫਰਵਰੀ ਤੋਂ ਦਿੱਲੀ ਕੂਚ ਦੇਸ਼ ਦੀਆਂ ਦੋ ਸੌ ਦੇ ਕਰੀਬ ਜਥੇਬੰਦੀਆਂ ਵੱਲੋਂ ਸ਼ੁਰੂ ਕੀਤਾ ਗਿਆ ਸੰਘਰਸ਼ ਸਰਕਾਰ ਵੱਲੋਂ ਭਾਰੀ ਰੋਕਾਂ ਲਾ ਕੇ ਰਸਤੇ ਰੋਕੇ ਜਾਣ ਤੋਂ ਬਾਅਦ ਅੱਜ ਇੱਕ ਸੌ ਸੰਤਾਲੀ ਦਿਨ ਵਿੱਚ ਵੱਖ-ਵੱਖ ਥਾਵਾਂ ਤੇ ਜਾਰੀ ਹੈ। ਇਸ ਦੇ ਚੱਲਦੇ ਅੰਦੋਲਨ ਦੀ ਅਗਵਾਈ ਕਰ ਰਹੇ ਦੋਨੇ ਫੋਰਮਾਂ ਵੱਲੋਂ ਤੈਅ ਕੀਤੇ ਪ੍ਰੋਗਰਾਮ ਤਹਿਤ ਦੇਸ਼ ਦੇ ਬਾਰਾਂ ਰਾਜਾਂ ਵਿੱਚ ਗੈਰ ਭਾਜਪਾਈ ਸੰਸਦ ਮੈਂਬਰਾਂ ਨੂੰ ਕਿਸਾਨ ਮਜ਼ਦੂਰ ਸੰਘਰਸ਼ ਦੀਆਂ ਮੰਗਾਂ ਸੰਬੰਧੀ ਮੰਗ ਪੱਤਰ ਦਿੱਤੇ ਗਏ ਹਨ। ਜਾਣਕਾਰੀ ਦਿੰਦਿਆਂ ਅੰਦੋਲਨ ਦੀ ਅਗਵਾਈ ਕਰ ਰਹੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਕਿ ਪੰਜਾਬ ਦੇ ਤੇਰਾਂ, ਚੰਡੀਗੜ੍ਹ ਇੱਕ, ਹਰਿਆਣਾ ਪੰਜ, ਰਾਜਸਥਾਨ ਗਿਆਰਾਂ, ਉੱਤਰ ਪ੍ਰਦੇਸ਼ ਵੀਹ, ਮੱਧ ਪ੍ਰਦੇਸ਼, ਬਿਹਾਰ ਛੇ, ਕਰਨਾਟਕਾ ਬਾਰਾਂ, ਤੇਲੰਗਾਨਾ ਦਸ, ਮਹਾਰਾਸ਼ਟਰ ਪੰਜ, ਕੇਰਲਾ ਉੱਨੀ ਅਤੇ ਤਾਮਿਲਨਾਡੂ ਦੇ ਉਨੱਤੀ ਸੰਸਦ ਮੈਂਬਰਾਂ ਨੂੰ ਕਿਸਾਨ ਮਜ਼ਦੂਰ ਸੰਘਰਸ਼ ਦੀਆਂ ਜਿਵੇਂ ਸਾਰੀਆਂ ਫਸਲਾਂ ਦੀ ਖਰੀਦ ਤੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣ, ਮਜ਼ਦੂਰ ਲਈ ਮਨਰੇਗਾ ਸਕੀਮ ਤਹਿਤ ਪ੍ਰਤੀ ਸਾਲ ਦੋ ਸੌ ਦਿਨ ਰੋਜ਼ਗਾਰ ਅਤੇ ਸੱਤ ਸੌ ਰੁਪਏ ਦਿਹਾੜੀ ਕਰਨ, ਕਿਸਾਨ ਅਤੇ ਖੇਤ ਮਜ਼ਦੂਰ ਦਾ ਕੁੱਲ ਕਰਜ਼ਾ ਖਤਮ ਕਰਨ, ਆਦੀਵਾਸੀ ਦੇ ਹੱਕਾਂ ਦੀ ਰਾਖੀ ਲਈ ਸੰਵਿਧਾਨ ਵੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਨ, ਭਾਰਤ ਨੂੰ ਵਿਸ਼ਵ ਵਪਾਰ ਸੰਸਥਾ ਵਿੱਚੋਂ ਬਾਹਰ ਕਰਨ ਸਮੇਤ ਮੰਗ ਪੱਤਰ ਵਿਚਲੀਆਂ ਸਾਰੀਆਂ ਮੰਗਾਂ ਦੀ ਗੱਲ ਬਾਈ ਜੁਲਾਈ ਤੋਂ ਸ਼ੁਰੂ ਹੋਣ ਵਾਲੇ ਲੋਕ ਸਭਾ ਸੱਤਰ ਵਿੱਚ ਪੂਰੇ ਜ਼ੋਰ ਨਾਲ ਚੁੱਕਿਆ ਜਾਵੇ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਜੇ ਕਾਰਪੋਰੇਟਾਂ ਦੇ ਘਰਾਂ 'ਚ ਚਲੇ ਗਿਆ ਤੇ ਜਿਹੜਾ ਵਾ ਜਿੱਥੇ ਲੋਕ ਅੱਗੇ ਭੁੱਖਮਰੀ ਦਾ ਸ਼ਿਕਾਰ ਆ ਤੇ ਜਿਹੜਾ ਵਾ ਇੱਕ ਦੋ ਪਰਸੈਂਟ ਰੋਟੀ ਦੇ ਲਾਇਕ ਰਹਿ ਜਾਣਗੇ ਰੋਟੀ ਖਾਣ ਦੇ, ਬਾਕੀ ਸਾਰੇ ਭੁੱਖਮਾਰੀ ਵਾਲੇ ਬੰਨੇ ਨੂੰ ਤੁਰ ਪੈਣਗੇ। ਇਹ ਬੰਨੇ ਨੂੰ ਗੱਲ ਜਾ ਰਹੀ ਆ। ਉਹ ਤੋਂ ਬਚਾਉਣ ਵਾਸਤੇ ਜਿਹੜੇ ਮੋਰਚੇ ਲੱਗੇ ਆ, ਲਗਾਤਾਰ ਮੋਰਚਿਆਂ ਦੇ ਵਿੱਚ ਡਟੇ ਆ। ਅੱਜ ਮੰਗ ਪੱਤਰ ਦਿੱਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੋ ਜਿਹਾ ਉੱਤੋਂ ਐਕਸ਼ਨ ਆਊਗਾ, ਉਹਨੂੰ ਜਿਹੜਾ ਇਨ ਬਿਨ ਲਾਗੂ ਕਰਾਂਗੇ।
ਹਾਂਜੀ, ਅੱਜ ਕਿਸਾਨਾਂ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਵਾ, ਕੀ ਕਹਿਣਾ ਚਾਹੋਗੇ?
ਇਹ ਜੀ ਕਿਸਾਨਾਂ ਦੀ ਇੱਕ ਜਿਹੜੀ ਵੱਡੀ, ਬਹੁਤ ਵੱਡੀ ਉਹਨਾਂ ਦਾ ਸੰਘਰਸ਼ ਆ ਕਿ ਉਹਨਾਂ ਦੇ ਅਗਾੜੀ ਸਿਰ ਝੁਕਦਾ ਕਿ ਉਹ ਇੰਨੀ ਗਰਮੀ 'ਚ, ਉਹ ਇੰਨੇ ਚਿਰ ਤੋਂ ਇਸ ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ ਕਿ ਜੋ ਸਰਕਾਰਾਂ ਕਾਰਪੋਰੇਟਰਾਂ ਦੇ ਹੱਥ ਦੇ ਕੇ ਇਹਨੂੰ ਬਰਬਾਦ ਕਰਨਾ ਚਾਹੁੰਦੀਆਂ, ਕਿਉਂਕਿ ਹਿੰਦੁਸਤਾਨ 'ਚ ਮੇਰਾ ਖਿਆਲ ਹੈ ਅੱਸੀ ਪਰਸੈਂਟ ਲੋਕ ਜਿਹੜੇ ਕਿਸਾਨੀ ਤੇ ਡਿਪੈਂਡ ਕਰਦੇ ਆ। ਇਸ ਕਰਕੇ ਜੇ ਕਿਸਾਨੀ ਨਾ ਰਹੀ ਤੇ ਉਹ ਬੇਰੁਜ਼ਗਾਰ ਹੋਣਗੇ, ਕਈ ਕੁਝ ਵਾਪਰੂਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਕ- ਕ- ਕਾਫੀ ਕੁਝ ਤੇ ਅੱਗੇ ਹੀ ਕਿਸਾਨਾਂ ਨਾਲ ਧੱਕਾ ਕਰ ਚੁੱਕੀ ਆ ਤੇ ਹੁਣ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਜੋ ਸਾਰੀਆਂ ਮੰਗਾਂ ਜਾਇਜ਼ ਆ ਤੇ ਇਹਨਾਂ ਸਰਕਾਰ ਨੇ ਉਹਨਾਂ ਨੂੰ ਪਹਿਲਾਂ ਮੰਨ ਵੀ ਚੁੱਕੀ ਆ ਤੇ ਮੰਗ ਮੰਨਣ ਤੋਂ ਬਾਅਦ ਫਿਰ ਪਿੱਛੇ ਹਟ ਗਏ ਤੇ ਉਹਨਾਂ ਨੂੰ ਦੁਬਾਰਾ ਫਿਰ ਰੋਡਾਂ ਤੇ ਆਉਣਾ ਪੈ ਰਿਹਾ, ਬਹੁਤ ਇਹ ਇਹ ਸੰਘਰਸ਼ ਕਰਨਾ ਪੈ ਰਿਹਾ। ਇਸ ਕਰਕੇ ਸਰਕਾਰ ਇਹ ਇਹ ਤੇ ਜਲਦੀ ਜਲਦੀ ਗੌਰ ਕਰੇ। ਹੁਣ ਸਰਕਾਰ ਵੀ ਬਦਲ ਗਈ ਆ ਤੇ ਹੁਣ ਆਪੋਜੀਸ਼ਨ ਵੀ ਕਾਫੀ ਤਕੜੀ ਆ ਤੇ ਆਪੋਜੀਸ਼ਨ ਦੇ ਲੀਡਰਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਆ ਕਿ ਤੁਸੀਂ ਜ਼ੋਰ ਸ਼ੋਰ ਨਾਲ ਕਿਸਾਨਾਂ ਦਾ, ਜਵਾਨਾਂ ਦਾ, ਜੋ ਵੀ ਇਹ ਪੰਜਾਬ ਪੰਜਾਬ ਦੇ ਖਾਲੀ ਐਮਪੀਆਂ ਨੂੰ ਅਸੀਂ ਅਪੀਲ ਕਰਦੇ ਆ ਕਿ ਉਹ ਜੋ ਇਸ ਨਸ਼ਿਆਂ ਦਾ ਦੌਰ ਆ ਜਾਂ ਕਿਸਾਨਾਂ ਨਾਲ ਧੱਕਾ ਹੋ ਰਿਹਾ ਜਾਂ ਹੋਰ ਵੀ ਜੋ ਸਾਡੇ ਮਸਲੇ ਆ, ਸਾਰੇ ਜਣੇ ਜ਼ੋਰ ਸ਼ੋਰ ਨਾਲ ਸਾਰੇ ਜਣੇ ਮਿਲ ਕੇ ਉਠਾਓ ਤੇ ਇਹਨਾਂ ਨੂੰ ਇਨਸਾਫ ਮਿਲੇ।